ਈਡੀ ਨੇ ਪਹਿਲਾਂ ਵੀ I think 8-9 ਵਾਰੀ ਉਹਨਾਂ ਨੂੰ ਕਾਲ ਕੀਤੀ ਸੀ। ਕੇਜਰੀਵਾਲ ਸਾਹਿਬ, ਈਡੀ ਸਾਹਿਬ ਨੇ ਪੇਸ਼ ਹੋਣ ਦੀ ਬਜਾਏ ਉਹ ਕੋਰਟ ਦੇ ਥਰੂ ਜਾਣਾ ਚਾਹ ਰਹੇ ਸੀਗੇ। ਜੇ ਕੋਈ ਬੇਕਸੂਰ ਨੇ ਤੇ ਕੋਰਟ ਫ੍ਰੀ ਕਰ ਦੇਗਾ, ਜੇ ਕਸੂਰਵਾਰ ਹੋਣਗੇ ਤੇ ਕਾਨੂੰਨ ਆਪਣਾ ਕੰਮ ਕਰੇਗਾ। This is unfortunate in politics ਕਿ ਹਰ ਬੜਾ ਛੋਟੇ ਨੂੰ ਮਾਰ ਰਿਹਾ। ਜੋ ਆਮ ਆਦਮੀ ਪਾਰਟੀ ਪੰਜਾਬ 'ਚ ਕਰ ਰਹੀ ਹੈ, ਉਹ ਉੱਪਰ ਉਹਨਾਂ ਨਾਲ ਹੋ ਰਿਹਾ। ਇਹਦੇ ਨਾਲ ਜਿਹੜਾ ਲੋਕਤੰਤਰ ਹੈ, ਉਹ ਖਤਰੇ 'ਚ ਹੀ ਆਏਗਾ। ਆਪ ਦੇ ਕੰਮ ਤਾਂ ਜਿਹੜੇ ਲੋਕ ਹੈ ਹੁਣ ਪਾਰਲੀਮੈਂਟ ਚੋਣ 'ਚ ਦੱਸ ਦੇਣਗੇ। 2 ਸਾਲ ਪਹਿਲਾਂ ਜਿਹੜਾ ਝੂਠ ਬੋਲ ਕੇ ਆਏ ਸੀਗੇ, ਲੋਕਾਂ ਨੂੰ ਧੋਖਾ ਦਿੱਤਾ ਸੀ, ਲੋਕ ਉਹਦਾ ਜਵਾਬ ਦੇਣਗੇ। 1000 ਰੁਪਏ ਇਹਨਾਂ ਤੋਂ ਦੇ ਨਹੀਂ ਹੋਇਆ ਤੇ ਇਹਨਾਂ ਦੇ ਮੈਂਬਰ ਪਾਰਲੀਮੈਂਟ ਜਿੱਤ ਜਾਣਗੇ। ਅਸੀਂ ਪੰਜਾਬ 'ਚ ਇਹਨਾਂ ਨਾਲ ਸਮਝੌਤਾ ਨਹੀਂ ਕਰਨਾ। ਕਾਂਗਰਸ ਦਾ ਜਿਹੜਾ ਸਮਝੌਤਾ ਹੈ, ਪੰਜਾਬ 'ਚ ਨਹੀਂ ਹੋਏਗਾ ਝਾੜੂ ਦੇ ਨਾਲ।
ਸਤਿ ਸ਼੍ਰੀ ਅਕਾਲ ਜੀ, ਮੈਂ ਵੀ ਮਨਜੀਤ, ਤੁਸੀਂ ਦੇਖ ਰਹੇ ਹੋ City Home News. ਇਸ ਟਾਈਮ ਸਾਡੇ ਨਾਲ ਮੌਜੂਦ ਨੇ ਸਾਬਕਾ ਐਮਐਲਏ ਸੰਜੇ ਤਲਵਾਰ ਜੀ। ਸਤਿ ਸ਼੍ਰੀ ਅਕਾਲ ਸੰਜੇ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸੰਜੇ ਜੀ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਕਿ ਅੱਜ ਕੇਜਰੀਵਾਲ ਸਾਹਿਬ ਗ੍ਰਿਫਤਾਰ ਹੋ ਚੁੱਕੇ ਨੇ, ਤੇ ਇਹਨਾਂ ਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਕਾਨੂੰਨ ਜਿਹੜਾ ਆਪਣਾ ਕੰਮ ਕਰ ਰਿਹਾ, ਕਿਉਂਕਿ ਈਡੀ ਨੇ ਪਹਿਲਾਂ ਵੀ I think 8-9 ਵਾਰੀ ਉਹਨਾਂ ਨੂੰ ਕਾਲ ਕੀਤੀ ਸੀ, ਲੇਕਿਨ ਕੇਜਰੀਵਾਲ ਸਾਹਿਬ, ਈਡੀ ਸਾਹਿਬ ਨੇ ਪੇਸ਼ ਹੋਣ ਦੀ ਬਜਾਏ ਉਹ ਕੋਰਟ ਦੇ ਥਰੂ ਜਾਣਾ ਚਾਹ ਰਹੇ ਸੀਗੇ, ਲੇਕਿਨ ਉਹਨਾਂ ਨੇ ਆਪਣਾ ਐਕਸ਼ਨ ਲੈ ਲਿਆ। ਬਾਕੀ ਇਹ ਹੈ ਵੀ ਜੇ ਕੋਈ ਬੇਕਸੂਰ ਨੇ ਤੇ ਕੋਰਟ ਫ੍ਰੀ ਕਰ ਦੇਗਾ, ਜੇ ਕਸੂਰਵਾਰ ਹੋਣਗੇ ਤੇ ਕਾਨੂੰਨ ਆਪਣਾ ਕੰਮ ਕਰੇਗਾ।
ਜਿਸ ਤਰ੍ਹਾਂ ਕਿ ਹੁਣ ਇਲੈਕਸ਼ਨਸ ਆ ਰਹੀਆਂ ਨੇ, ਕੀ ਇਹ ਇੱਕ ਪੋਲੀਟੀਕਲ ਮੁੱਦਾ ਹੈ ਜਿਸ ਦੇ ਕਾਰਨ ਇਹ ਗ੍ਰਿਫਤਾਰੀ ਹੋਈ ਆ? ਕਿਉਂਕਿ ਪਹਿਲਾਂ ਇਹਨਾਂ ਨੂੰ ਨੋਟਿਸ ਵਗੈਰਾ ਦਿੱਤੇ ਗਏ, ਉਦੋਂ ਉਹ ਨਹੀਂ ਗਏ। ਹੁਣ ਐਨ ਇਲੈਕਸ਼ਨਸ ਦੇ ਨਜ਼ਦੀਕ ਕਿਉਂ ਇਸ ਤਰ੍ਹਾਂ ਦਾ ਕੁਝ ਹੋਇਆ?
ਦੇਖੋ, ਕਿਸੇ ਵੀ ਚੀਫ ਮਿਨਿਸਟਰ ਨੂੰ ਜਾਂ ਪੋਲੀਟੀਕਲ ਐਕਸ ਐਮਐਲਏ, ਮੰਤਰੀ ਨੂੰ ਫੜਿਆ ਜਾਂਦਾ ਤੇ it's a political matter, ਇਹ ਤਾਂ ਕਲੀਅਰ ਹੀ ਹੈ। ਰਹਿ ਗਈ ਇਸ ਕੰਮ 'ਚ ਕਿੰਨੀ ਕੁ ਸੱਚਾਈ ਹੈ ਤੇ ਕਿੰਨੀ ਕੁ ਸੱਚਾਈ ਨਹੀਂ ਹੈ, ਸੁਪਰੀਮ ਕੋਰਟ ਦੇ ਵਿੱਚ ਮੇਰਾ ਖਿਆਲ ਹੈ ਕਿ ਉਹਨਾਂ ਦੀ ਐਪਲੀਕੇਸ਼ਨ ਲੱਗੀ ਹੋਈ ਹੈ। ਸੁਪਰੀਮ ਕੋਰਟ ਦਾ ਵਰਡਿਕਟ ਵੀ ਆ ਜਾਏਗਾ ਤੇ ਉਸ ਤੋਂ ਬਾਅਦ ਜੇ ਉਹ ਉਹਨਾਂ ਨੂੰ ਫ੍ਰੀ ਕਰ ਦਿੰਦੇ ਆ ਤੇ ਜ਼ਮਾਨਤ ਤੇ ਬਾਹਰ ਆ ਜਾਣਗੇ, ਤੇ ਜੋ ਕਹਿੰਦੇ ਕਿ ਲੋਅਰ ਕੋਰਟ 'ਚ ਜਾਓ, ਜਿਵੇਂ ਉਹ ਕੇ ਕਵਿਤਾ ਜੀ ਦੇ ਆਰਡਰ ਆਏ ਆ, ਤੇ ਫਿਰ ਉਹਨਾਂ ਨੂੰ ਜਿਹੜਾ ਕਾਨੂੰਨ ਦਾ ਜਿਹੜਾ ਪ੍ਰਕਿਰਿਆ ਪੂਰੀ ਕਰਨੀ ਪਏਗੀ। So this is unfortunate in politics ਕੀ ਹੋ ਰਿਹਾ ਕਿ ਹਰ ਬੜਾ ਛੋਟੇ ਨੂੰ ਮਾਰ ਰਿਹਾ। ਜੋ ਆਮ ਆਦਮੀ ਪਾਰਟੀ ਪੰਜਾਬ 'ਚ ਕਰ ਰਹੀ ਹੈ, ਉਹ ਉੱਪਰ ਉਹਨਾਂ ਨਾਲ ਹੋ ਰਿਹਾ। ਸੋ ਜਿਹਦੀ ਜਿੱਥੇ ਤਾਕਤ ਹੈ, ਉਹ ਆਪਣੀ ਤਾਕਤ ਦਾ ਇਸਤੇਮਾਲ ਕਰ ਰਿਹਾ, ਬਟ ਇਹ ਕੋਈ ਚੰਗੀ ਰਵਾਇਤ ਨਹੀਂ ਹੈ। ਇਹਦੇ ਨਾਲ ਜਿਹੜਾ ਲੋਕਤੰਤਰ ਹੈ, ਉਹ ਖਤਰੇ 'ਚ ਹੀ ਆਏਗਾ। ਉਹਦੇ 'ਚ ਮਤਲਬ ਬਚਣ ਵਾਲਾ ਕੋਈ ਗੱਲ ਨਹੀਂ ਹੈ।
ਜਿਸ ਤਰ੍ਹਾਂ 70 ਸਾਲ ਕਾਂਗਰਸ ਨੇ ਰਾਜ ਕੀਤਾ, ਕਾਫੀ ਅੱਛਾ ਕੰਮ ਕੀਤਾ, ਤੇ ਹੁਣ ਆਪ ਦੀ ਸਰਕਾਰ ਆਈ ਆ, ਆਪ ਦੇ ਸਰਕਾਰ ਦੇ ਕੰਮਾਂ ਬਾਰੇ ਕੀ ਕਹਿਣਾ ਚਾਹੋਗੇ?
ਆਪ ਦੇ ਕੰਮ ਤਾਂ ਜਿਹੜੇ ਲੋਕ ਹੈ ਹੁਣ ਪਾਰਲੀਮੈਂਟ ਚੋਣ 'ਚ ਦੱਸ ਦੇਣਗੇ। ਅਗਰ ਚੰਗੇ ਕੀਤੇ ਹੋਣਗੇ ਤੇ ਇਹਨਾਂ ਦੇ ਮੈਂਬਰ ਪਾਰਲੀਮੈਂਟ ਜਿੱਤ ਜਾਣਗੇ, ਅਗਰ ਨਹੀਂ ਕੀਤੇ ਹੋਣਗੇ ਤੇ ਲੋਕ ਜਿਹੜੇ ਹੈ 2 ਸਾਲ ਪਹਿਲਾਂ ਜਿਹੜਾ ਝੂਠ ਬੋਲ ਕੇ ਆਏ ਸੀਗੇ, ਲੋਕਾਂ ਨੂੰ ਧੋਖਾ ਦਿੱਤਾ ਸੀ, ਲੋਕ ਉਹਦਾ ਜਵਾਬ ਦੇਣਗੇ। 1000 ਰੁਪਏ ਇਹਨਾਂ ਤੋਂ ਦੇ ਨਹੀਂ ਹੋਇਆ, 2500 ਰੁਪਏ ਪੈਨਸ਼ਨ ਨਹੀਂ ਦੇ ਹੋਈ, ਲਾਅ ਐਂਡ ਆਰਡਰ ਦੇ ਹਾਲਾਤ ਬੁਰੇ ਹੈ, ਐਮਐਸਪੀ ਦੀ ਇਹ ਗੱਲ ਕਰਦੇ ਸੀ, ਉਹ ਇਹਨਾਂ ਤੋਂ ਨਹੀਂ ਹੋਈ, ਸ਼ਗੁਨ ਸਕੀਮ ਹੈ, ਮਤਲਬ ਕੁਝ ਵੀ ਇਹੋ ਜਿਹਾ ਇਹਨਾਂ ਤੋਂ ਪੂਰਾ ਨਹੀਂ ਹੋਇਆ, ਜਿਹਦੇ ਕਰਕੇ ਲੋਕ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ। ਉਹ ਲੋਕ ਇਹਨਾਂ ਦਾ ਜਿਹੜਾ ਝੂਠ ਹੈ 2 ਸਾਲ ਪਹਿਲਾਂ ਬੋਲਿਆ ਗਿਆ, ਉਹਦਾ ਜਵਾਬ ਦੇਣਗੇ ਪਾਰਲੀਮੈਂਟ ਦੀਆਂ ਚੋਣਾਂ 'ਚ।
ਇਸ ਤਰ੍ਹਾਂ ਸੁਣਨ ਚ ਆਇਆ ਸੀਗਾ ਕਿ ਆਪ ਸਰਕਾਰ ਔਰ ਕਾਂਗਰਸ ਦਾ ਗੱਠਜੋੜ ਹੋ ਸਕਦਾ ਹੈਗਾ, ਕੀ ਇਹ ਪੋਸੀਬਲ ਹੈ?
ਨਹੀਂ, ਪੰਜਾਬ 'ਚ ਤਾਂ ਕਿਉਂਕਿ ਸਾਰੇ ਸਾਡੇ ਜਿਹੜੇ ਹਲਕਾ ਇੰਚਾਰਜ ਹੈ, ਐਕਸ ਐਮਐਲਏ, ਮੌਜੂਦਾ ਐਮਐਲਏ, ਈਵਨ ਸਾਡੇ ਵਰਕਰਸ, ਵਾਰਡ ਪ੍ਰਧਾਨ, ਬਲਾਕ ਪ੍ਰਧਾਨ, ਕੌਂਸਲਰਸ, ਪੰਚਾਇਤਾਂ ਦੇ ਪੰਚ ਸਰਪੰਚ, ਸਭ ਨੇ ਯੂਨੈਨਿਮਸ ਇੱਕ ਫੈਸਲਾ ਕੀਤਾ ਸੀ ਕਿ ਅਸੀਂ ਪੰਜਾਬ 'ਚ ਇਹਨਾਂ ਨਾਲ ਸਮਝੌਤਾ ਨਹੀਂ ਕਰਨਾ, ਕਿਉਂਕਿ ਪੰਜਾਬ 'ਚ ਉਹਨਾਂ ਨੇ ਕਾਫੀ ਜ਼ਿਆਦਾ ਉਹਨਾਂ ਲੋਕਾਂ ਦੀ ਨੈਗੇਟਿਵਿਟੀ ਹੈ, ਉਹ ਲੋਕ ਇਹਨਾਂ ਨੂੰ ਪਸੰਦ ਨਹੀਂ ਕਰਦੇ ਤੇ ਇਹਨਾਂ ਦੀ ਨੈਗੇਟਿਵਿਟੀ ਸਾਡੇ ਤੇ ਭਾਰੀ ਨਾ ਪੈ ਜਾਏ। ਇਸ ਕਰਕੇ ਕਾਂਗਰਸ ਦਾ ਜਿਹੜਾ ਸਮਝੌਤਾ ਹੈ ਪੰਜਾਬ 'ਚ ਨਹੀਂ ਹੋਏਗਾ ਝਾੜੂ ਦੇ ਨਾਲ।
ਸੈਂਟਰ ਦੇ ਵਿੱਚ ਬੀਜੇਪੀ ਸਰਕਾਰ ਹੈ ਤੇ ਬੀਜੇਪੀ ਸਰਕਾਰ ਦੇ ਕੰਮਾਂ ਨੂੰ ਦੇਖ ਕੇ ਕੀ ਇਸ ਤਰ੍ਹਾਂ ਦਾ ਲੱਗਦਾ ਕਿ ਪੰਜਾਬ ਦੇ ਵਿੱਚ ਬੀਜੇਪੀ ਸਰਕਾਰ ਆ ਸਕਦੀ ਹੈ?
ਦੇਖੋ, ਪੰਜਾਬ ਬਾਰੇ ਤਾਂ ਬੀਜੇਪੀ ਵੀ ਕਲੀਅਰ ਹੈ ਕਿ 13 ਦੀਆਂ 13 ਸੀਟਾਂ ਤੇ ਨਾ ਤਾਂ ਉਹਨਾਂ ਕੋਲ ਕੈਂਡੀਡੇਟ ਹੈ, ਨਾ ਉਹਨਾਂ ਦਾ ਕੋਈ ਆਧਾਰ ਹੈ। ਜੇ ਕਿਤੇ ਅਕਾਲੀ ਦਲ ਨਾਲ ਸਮਝੌਤਾ ਹੋ ਜਾਂਦਾ ਤੇ there may be a chance ਕਿ ਇੱਕ ਅੱਧੀ ਸੀਟ ਤੇ ਉਹ ਫਾਈਟ ਕਰ ਲੈਣਗੇ। ਅਦਰਵਾਈਜ਼ ਤਾਂ ਪੰਜਾਬ 'ਚ ਬੀਜੇਪੀ ਇਕੱਲਾ ਇਲੈਕਸ਼ਨ ਲੜਦੀ ਹੈ ਤੇ ਇੱਕ ਸੀਟ ਵੀ ਉਹਨਾਂ ਨੂੰ ਨਹੀਂ ਆਏਗੀ। ਰਹਿ ਗਈ ਉਹਨਾਂ ਦੇ ਕੰਮਾਂ ਦੀਆਂ ਗੱਲਾਂ, ਤੇ ਦੇਖੋ, ਜਦੋਂ ਸਰਕਾਰ ਇਹ ਲੈ ਕੇ ਆਏ ਸੀ ਮੋਦੀ ਜੀ, ਜਿਵੇਂ ਕੇਜਰੀਵਾਲ ਨੇ 1000 ਰੁਪਏ ਦਾ ਵਾਅਦਾ ਕੀਤਾ, ਇਹਨਾਂ ਨੇ 15 ਲੱਖ ਦਾ ਵਾਅਦਾ ਕੀਤਾ ਸੀ, ਨਾ ਉਹਨਾਂ ਨੇ ਪੂਰਾ ਕੀਤਾ, ਨਾ ਉਹਨਾਂ ਨੇ ਪੂਰਾ ਕੀਤਾ। ਰਾਹੁਲ ਗਾਂਧੀ ਜਿਹੜੇ ਉਸ ਫੈਮਿਲੀ ਚੋਂ ਨੇ ਜਿਨ੍ਹਾਂ ਨੇ ਆਜ਼ਾਦੀ ਤੋਂ ਪਹਿਲਾਂ ਔਰ ਆਜ਼ਾਦੀ ਤੋਂ ਬਾਅਦ ਦੇਸ਼ ਵਾਸਤੇ ਕੁਰਬਾਨੀਆਂ ਦਿੱਤੀਆਂ, ਗਾਂਧੀ ਫੈਮਿਲੀ, ਉਹ ਅੱਜ ਵੀ ਸੜਕਾਂ ਤੇ ਲੜ ਰਹੇ ਆ ਗਰੀਬ ਲੋਕਾਂ ਵਾਸਤੇ, ਫਾਰਮਰਸ ਵਾਸਤੇ, ਮਜ਼ਦੂਰਾਂ ਵਾਸਤੇ। ਆਸ ਹੈ ਸਾਨੂੰ ਕਿ ਇਸ ਵਾਰੀ ਜਿਹੜੀ ਹੈ ਸੈਂਟਰ ਵਿੱਚ ਕਾਂਗਰਸ ਸਰਕਾਰ ਬਣੇਗੀ ਔਰ ਹਿੰਦੁਸਤਾਨ ਜਿਹੜਾ ਵਾ, ਕਿਉਂਕਿ ਜਾਤ ਪਾਤ ਨਾਲ ਵੰਡਿਆ ਗਿਆ, ਧਰਮ ਦੇ ਨਾਂ ਤੇ ਵੰਡਿਆ ਜਾ ਰਿਹਾ, ਉਹ ਦੁਬਾਰਾ ਗੁਲਦਸਤੇ ਵਾਂਗੂ ਸਜ ਕੇ ਹਿੰਦੁਸਤਾਨ ਦੁਬਾਰਾ ਉਹੋ ਜਿਹਾ ਗੁਲਦਸਤਾ ਬਣੇਗਾ ਜਿਸ 'ਚ ਸਾਰੇ ਧਰਮ, ਸਾਰੇ ਵਰਗ ਦੇ ਲੋਕ ਜਿਹੜੇ ਮਿਲ ਕੇ ਕੰਮ ਕਰਨਗੇ।
15-15 ਲੱਖ ਵਾਂਗ ਉਹਨਾਂ ਨੇ ਇੱਕ ਹੋਰ ਪ੍ਰੋਮਿਸ ਕੀਤਾ ਸੀਗਾ ਕਿ ਕਾਲਾ ਧਨ ਵਾਪਸ ਆਏਗਾ।
ਇਹ ਸਾਰੇ ਜੁਮਲੇ ਸੀਗੇ, ਉਹ ਲੋਕਾਂ ਨੂੰ ਗੁੰਮਰਾਹ ਕਰਕੇ ਉਸ ਤੋਂ ਬਾਅਦ ਇਹ ਉਸ ਗੱਲ ਤੇ ਆਏ ਨਹੀਂ, ਇਹ ਆ ਗਏ ਧਰਮ ਦੀ ਆੜ ਦੇ ਵਿੱਚ। ਸੋ ਇਹ ਹੁਣ ਆਪਣਾ ਧਰਮ ਵਾਲਾ ਕਾਰਡ ਖੇਡ ਰਹੇ ਹੈ, but people are aware now, ਕਿਉਂਕਿ ਗਲਤ ਇਨਸਾਨ ਇੱਕ ਵਾਰੀ ਕਰਦਾ, ਦੋ ਵਾਰੀ ਕਰਦਾ, ਬਾਰ-ਬਾਰ ਨਹੀਂ ਕਰਦਾ। ਔਰ ਸਾਨੂੰ ਪੂਰੀ ਉਮੀਦ ਹੈ ਕਿ ਇਸ ਵਾਰੀ ਇਹਨਾਂ ਦਾ ਝੂਠ ਵੀ ਬੇਨਕਾਬ ਹੋਏਗਾ ਤੇ ਝਾੜੂ ਦਾ ਵੀ ਬੇਨਕਾਬ ਹੋਏਗਾ।
ਤੁਹਾਨੂੰ ਲੱਗਦਾ ਕਿ ਆਪਣੇ ਅਕਾਲੀ ਦਲ ਔਰ ਆਪਣੇ ਬੀਜੇਪੀ ਪੰਜਾਬ ਵਿੱਚ ਗੱਠਜੋੜ ਕਰਕੇ ਆਪਣੀ ਸਰਕਾਰ ਬਣਾਉਣ 'ਚ ਕਾਮਯਾਬ ਹੋ ਸਕਦੇ ਨੇ?
ਦੇਖੋ, ਪੰਜਾਬ ਦੇ ਵਿੱਚ ਬੀਜੇਪੀ ਅਕਾਲੀ ਦਲ ਅਗਰ ਇਕੱਠੇ ਹੋ ਕੇ ਲੜਦੇ ਆ ਤੇ ਥੋੜ੍ਹਾ ਜਿਹਾ ਉਹ ਸਟਰੈਂਥਨ ਹੋਣਗੇ, ਥੋੜ੍ਹੇ ਜਿਹੇ ਪਹਿਲਾਂ ਨਾਲੋਂ ਮਜ਼ਬੂਤ ਹੋਣਗੇ, ਲੇਕਿਨ ਸੀਟ ਜਿੱਤਣ ਦੀ ਪੋਜੀਸ਼ਨ 'ਚ ਉਹ ਲੋਕ ਹੈ ਨਹੀਂ ਗੇ, ਕਿਉਂਕਿ ਅਕਾਲੀ ਦਲ ਦਾ ਆਧਾਰ ਜਿਹੜਾ ਉਹ ਬਿਲਕੁਲ ਨੀਚੇ ਚਲਾ ਗਿਆ ਔਰ ਬੀਜੇਪੀ ਦਾ ਕਿਉਂਕਿ ਫਾਰਮਰ ਇਸ਼ੂ ਨੂੰ ਲੈ ਕੇ ਜਿਹੜੀ ਪਿੰਡਾਂ ਹੈਗੇ ਆ, ਉੱਥੇ ਲੋਕ ਇਹਨਾਂ ਨੂੰ ਪਸੰਦ ਨਹੀਂ ਕਰਦੇ। ਸੋ ਸ਼ਹਿਰਾਂ 'ਚ ਜਿਹੜੀ ਹੈ ਵੋਟ ਦੀ ਡਿਵੀਜ਼ਨ ਹੈ। ਮੈਨੂੰ ਇਹ ਮਤਲਬ ਇਹ ਕਲੈਰਿਟੀ ਹੈ ਕਿ ਪੰਜਾਬ ਦੇ ਵਿੱਚ ਚਾਹੇ ਸਮਝੌਤਾ ਕਰਨ, ਚਾਹੇ ਇਕੱਲੇ ਇਕੱਲੇ ਲੜਨ, ਪੰਜਾਬ 'ਚ ਇਹਨਾਂ ਨੂੰ ਇੱਕ ਸੀਟ ਵੀ ਨਹੀਂ ਆਏਗੀ।
ਆਪਾਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਟਾਈਮ ਤੇ ਜਿਹੜੀ ਸਰਕਾਰ ਹੋਏਗੀ, ਕਾਂਗਰਸ ਦੀ ਸਰਕਾਰ ਪੰਜਾਬ ਵਿੱਚ ਹੋ ਸਕਦੀ ਹੈ।
ਦੇਖੋ, ਜਿਹੜੀ ਤੁਸੀਂ ਪਾਰਲੀਮੈਂਟ ਦੀ ਗੱਲ ਕਰ ਰਹੇ ਹੋ, ਕਿਉਂਕਿ 13 ਸੀਟਾਂ ਪੰਜਾਬ ਦੀਆਂ, ਤਾਂ ਅਸੀਂ ਸਾਰੀਆਂ ਸੀਟਾਂ ਜਿੱਤਾਂਗੇ। ਰਹਿ ਗਈ ਗੱਲ ਹਿੰਦੁਸਤਾਨ ਦੀ, ਤੇ ਸਾਨੂੰ ਉਮੀਦ ਹੈ ਜਿੱਦਾਂ ਰਾਹੁਲ ਗਾਂਧੀ ਜੀ ਔਰ ਸਾਰੀ ਜਿਹੜੀ ਇੰਡੀਆ ਗਰੁੱਪ ਹੈ ਉਹ ਮਿਹਨਤ ਕਰ ਰਿਹਾ ਤੇ ਇਹਨਾਂ ਦੇ ਜਿਹੜੇ ਝੂਠ ਆ ਉਹਨੂੰ ਬੇਨਕਾਬ ਕਰ ਰਿਹਾ, ਪੂਰੀ ਉਮੀਦ ਹੈ ਕਿ ਸੈਂਟਰ 'ਚ ਜਿਹੜੀ ਗੌਰਮੈਂਟ ਹੈ ਉਹ ਕਾਂਗਰਸ ਦੀ ਆਏਗੀ।